ਐ ਬੁੱਕੂਗਾ, ਐ ਬੁੱਕੂਗਾ।
ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਹਾਂ ਹਾਂ ਹਾਂ, ਓਏ ਨਜ਼ਾਰੇ।
ਕੀ ਬਾਤ ਹੈ, ਕੀ ਬਾਤ ਹੈ।
ਗੋਸ਼ਾ ਕਹਿੰਦਾ ਓਏ ਵੱਜਦਾ ਪੰਜਾਬੀਆਂ ਦਾ ਬੁੱਕ ਚੂ, ਕਹਿੰਦਾ ਚੱਕ ਦੂੰਗਾ ਚੱਕ ਦੂੰਗਾ। ਤੋਰਨਾ ਜੱਫੇ ਲਾਉਂਦੇ ਰਹੇ ਤੇ ਦੁਨੀਆ ਵਿੱਚ ਚਰਚੇ ਹੁੰਦੇ ਰਹੇ ਆ। ਅੱਜ ਦੇ ਮੇਲੇ ਤੇ ਪੁੱਜੇ ਭਰਾ ਸਾਡੇ। ਆਓ ਗੋਸ਼ੇ ਦੀ ਪਾਈ ਰੇਡ ਹੈ। ਗਿੱਲ ਰੌਂਤੇ ਦਾ ਕਹਿੰਦੇ ਵੱਡਾ ਨਾਮ ਹੈ। ਲੱਖਾ ਸਿਧਾਣਾ ਜੀ ਸਾਡੇ ਵੱਡੇ ਭਾਈ ਦਾ ਸਤਿਕਾਰ ਕਰਦੇ ਆ। ਆਹ ਕਹਿੰਦੇ ਗਿੱਲ ਬਾਈ ਦੇ ਪਿੰਡਾਂ ਦਾ। ਆਓ ਟੱਕਰ ਸਿਰੇ ਦੀ ਹੈ। ਲੋਹਾਰਾ ਪਿੰਡ ਫੱਕਰਾਂ ਦੀ ਧਰਤੀ ਹੈ। ਆਓ ਰੌਂਤੇ ਵਾਲਾ ਮੇਰੇ ਮਿੱਤਰੋ ਕਬੱਡੀ ਪਾ ਰਿਹਾ। ਆਓ ਨਜ਼ਾਰੇ ਵੱਖਰੇ ਆ ਕਿ ਹੁੰਦਾ ਨਹੀਂ ਸਿਆਣਾ ਬੰਦਾ ਪੈਂਟ ਕੋਟਾਂ ਨਾ, ਤੇ ਕੱਲੀ ਗੱਲ ਬਣਦੀ ਨਹੀਂ ਯਾਰੋ ਨੋਟਾਂ ਨਾ।
ਇੱਥੇ ਰੱਖ। ਕੀ ਬਾਤ ਹੈ, ਕੀ ਬਾਤ।
ਵੱਜ ਜੇ
ਵੀ ਥੋੜਾ ਥੋੜਾ ਪਿੱਛੇ ਨੂੰ ਹੋ ਜਾਣ। ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆ ਵੀ ਬਹਿ ਜਾਓ, ਤੁਰ ਫਿਰ ਕੇ ਹੋ ਜਾਓ। ਜਿਹੜੇ ਵੀਰਾਂ ਦੀ ਡਿਊਟੀ ਨਹੀਂ, ਬਾਹਰਲੀ ਸਾਈਡ ਹੋ ਜਾਓ। ਲਓ ਗੋਸ਼ਾ ਰੌਂਤੇ ਪਿੰਡ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ।
ਪਰੇ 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 ਨੂੰ ਪਰੇ ਨੂੰ ਹੋ ਜੋ ਕਲਿਆਣਾ ਵਾਲਿਆ। ਹੈ ਇਹਦਾ ਕੋਈ ਹੱਲ, ਹੈ ਇਹਦਾ ਕੋਈ ਇਲਾਜ? ਆਓ ਸਾਹਮਣੇ ਅੱਜ ਐਂ ਬੁੱਕੂਗਾ, ਐਂ ਬੁੱਕੂਗਾ, ਐਂ ਬੁੱਕੂਗਾ।
ਗੋਸ਼ਾ ਏ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਹਾਂ ਹਾਂ ਹਾਂ, ਓਏ ਨਜ਼ਾਰੇ।
ਕੀ ਬਾਤ ਹੈ, ਕੀ ਬਾਤ ਹੈ।
ਗੋਸ਼ਾ ਕਹਿੰਦਾ ਓਏ ਵੱਜਦਾ ਪੰਜਾਬੀਆਂ ਦਾ ਬੁੱਕ ਚੂ, ਕਹਿੰਦਾ ਚੱਕ ਦੂੰਗਾ ਚੱਕ ਦੂੰਗਾ। ਦੱਸ ਕੇ ਕਦੋਂ ਭੁਚਾਲ ਪਾਰਸਾ ਆਉਂਦੇ ਹੁੰਦੇ ਆ।
ਗੱਲ ਸੋਲਾਂ ਨੇ ਸੱਚੀ ਹੈ ਵੀ ਇਦਾਂ ਦੀਆਂ ਚੀਜ਼ਾਂ ਕਦੇ ਦੱਸ ਕੇ ਨਹੀਂ ਹੁੰਦੀ ਹੈ, ਅਚਨਚੇਤ ਹੁੰਦਾ। ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਗੋਸ਼ਾ ਆ ਰੌਂਤੇ ਪਿੰਡ ਵਾਲਾ। ਆਹ ਨੌਜਵਾਨ ਦੀਆਂ ਵੀ ਰੇਡਾਂ ਵੱਖਰੀਆਂ, ਇਹਦੀ ਵੀ ਲੋਕਾਂ ਦੇ ਦਿਲਾਂ ਦੇ ਅੰਦਰ ਛਾਪ ਵੱਖਰੀ ਹੈ। ਆਓ ਸਾਹਮਣੇ ਪੈਂਦੀ ਰੇਡ। ਲਓ ਰੋਮੀ ਲੋਹਾਰੇ ਵਾਲਾ, ਗੋਸ਼ਾ ਰੌਂਤੇ ਪਿੰਡ ਵਾਲਾ। ਲਓ ਕਬੱਡੀ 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 ਕਬੱਡੀ। ਏ ਇੱਥੇ ਰੱਖ, ਏ ਇੱਥੇ ਰੱਖ, ਏ ਇੱਥੇ ਰੱਖ।
ਏ ਇੱਥੇ ਰੱਖੋ, ਦੁਨੀਆ ਦੇ ਚਿੱਤ ਖੁਸ਼ ਕਰ ਗਿਆ ਮੁੰਡਾ। ਓਏ ਕਲਿਆਣਾ ਵਾਲਿਆ, ਇਹ ਥਾਪੀਆਂ ਨਹੀਂ ਥਾਪੇ ਮਾਰਦਾ, ਇਹ ਥਾਪੀਆਂ ਨਹੀਂ ਇਹ ਥਾਪੇ ਮਾਰਦਾ। ਓਏ ਕਲਿਆਣਾ ਵਾਲਿਆ ਫੜ ਤਿਆਰੀ, ਜਾਂ ਕਹਦੇ ਮੁੰਡੇ ਕਹਿੰਦੇ ਲੋਹਾਰੇ ਵਾਲੇ ਨੂੰ, ਜਾਂ ਛੱਡੋ ਗੁਣੀ ਜਗਤਾਰ ਦੀ। ਉਹ ਮੇਲਾ ਗਰਮ ਹੋਵੇ, ਪਤਾ ਲੱਗੇ ਪਤਾ ਲੱਗੇ ਪਤਾ ਲੱਗੇ ਕਬੱਡੀ ਹੁੰਦੀ ਆ। ਆਓ ਸਾਹਮਣੇ ਫੈਸਲਾ ਔਰ ਗੋਸ਼ਿਆ ਮਾਰ ਹੁਣ ਫੇਰ।
ਆ ਕੀ ਬਾਤ ਹੈ। ਨੰਬਰ ਰੇਡਰ ਦੇ ਹਿੱਸੇ ਆ ਜਿਹੜਾ, ਨੰਬਰ ਰੇਡਰ ਦੇ ਹਿੱਸੇ ਆ ਜਿਹੜਾ। ਇਹ ਸਕਰੀਨ ਬੋਰਡ ਤੇ ਨਜ਼ਰ ਮਾਰਦੇ ਆ ਇਹ ਕੋਟ ਕਰੋੜ ਦੀ ਟੀਮ।